ਜਿਹੜੇ ਲੋਕੀ ਇਹ ਗੱਲ ਕਹਿੰਦੇ ਆ ਕਿ ਖੰਡ ਪਾਠੀ ਬਣਾਉਣਾ ਬਹੁਤ ਸੌਖਾ ਬਹੁਤ ਸੌਖਾ ਮੈਂ ਚੈਲੰਜ ਕਰਦਾ ਕਿੰਨੇ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਗੁਰਦੁਆਰਿਆਂ ਦੇ ਖਜ਼ਾਨਚੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਿੰਨੇ ਗੁਰਦੁਆਰਿਆਂ ਦੇ ਸੈਕਟਰੀਆਂ ਨੇ ਆਪਣੇ ਨਿਆਣੇ ਖੰਡ ਪਾਠੀ ਬਣਾਏ ਆ ਕਹਿੰਦੇ ਖੰਡ ਪਾਠੀ ਦੇ ਕੰਮ ਹੀ ਉਹਨਾਂ ਦਾ ਰਹਿ ਗਿਆ ਵਾ ਜਿਹਨੂੰ ਕਦੇ ਕੰਮ ਨਾ ਲੱਭੇ ਕਹਿੰਦਾ ਡਿਊਟੀ ਲਾ ਲਓ ਜਾ ਕੇ ਹੋਰ ਕੀ ਆ ਅਸੀਂ ਆ ਸੋਚ ਰੱਖੀ ਖੰਡ ਪਾਠੀਆਂ ਦੀ ਸਾਡੇ ਜੋ ਅਖੰਡ ਪਾਠ ਕਰਾ ਕੇ ਕੋਈ ਰਾਜੀ ਨਹੀਂ ਜਦੋਂ ਘਰ ਦੇ ਵਿੱਚ ਵਿਆਹ ਹੁੰਦਾ ਹੈ ਕੋਈ ਸਾਰਥ ਅਸੀਂ ਕਰਨਾ ਹੁੰਦਾ ਹੈ ਕੋਠੀ ਦਾ ਮਹੂਰਤ ਕਰਨਾ ਹੁੰਦਾ ਹੈ ਸਾਰਾ ਟੱਬਰ ਬਹਿ ਜਾਂਦਾ ਹੈ ਸਾਰਾ ਕੁਝ ਸਿਲੈਕਟ ਹੋ ਜਾਂਦਾ ਮੀਟ ਕਿਹੜਾ ਲਿਆਉਣਾ ਸ਼ਰਾਬ ਕਿਹੜੀ ਲਿਆਉਣੀ ਆ ਹਲਵਾਈ ਕਿਹੜਾ ਲਾਉਣਾ ਆ ਕਿਹੜਾ ਲਾਉਣਾ ਆ ਕਿਹੜਾ ਲਾਉਣਾ ਤੇ ਅਖੰਡ ਪਾਠ ਤੇ ਪੈਂਦਿਆਂ ਨਾ ਵਜਦੀ ਕਹਿੰਦੇ ਨਹੀਂ ਨਹੀਂ ਤਿੰਨ ਦਿਨ ਕਿਹੜਾ ਬਵੇ ਇਹਨਾਂ ਦੇ ਕੋਲ ਦੋਆਂ ਘੰਟਿਆਂ ਵਾਲਾ ਕੰਮ ਨਬੇੜੋਗਾ ਮੁੜ ਕੇ ਨਹੀਂ ਸਾਡੇ ਕੋਲ ਟਾਈਮ ਹੈਗਾ ਅਗੇ ਬੀਬੀਆਂ ਨੇ ਚੁੱਲਿਆਂ ਦੇ ਕੋਲ ਬੈ ਕੇ ਹੱਥੀਂ ਪ੍ਰਸ਼ਾਦੇ ਪਕਾਇਆ ਕਰਨੇ ਤੇ ਖੰਡ ਪਾਠੀਆਂ ਦੀ ਸੇਵਾ ਕਰਿਆ ਕਰਨੀ ਬੰਦਿਆਂ ਨੇ ਬੈ ਕੇ ਕੋਲ ਸੁਣਿਆ ਕਰਨਾ ਤੇ ਬੀਬੀਆਂ ਪਹਿਲਾਂ ਹੀ ਕਹਿ ਦਿੰਦੀਆਂ ਲਾਗਣਾ ਲਾ ਲਿਓ ਸਾਡੇ ਕੋਲ ਨਹੀਂ ਟਾਈਮ ਹੈਗਾ ਬੈਣ ਦਾ ਉਥੇ ਨਾ ਰੋਟੀਆਂ ਪੱਕਣੀਆਂ ਜੇ ਸਾਡੇ ਕੋਲ ਲਾਗਣਾ ਦਾ ਪ੍ਰਬੰਧ ਕਰ ਲਿਓ ਜੇ ਖੰਡ ਉਹਨਾਂ ਦਾ ਉਥੇ ਮੁੜਕਾ ਚ ਉਹੀ ਜਾਂਦਾ ਆਟੇ ਚ ਉਹੋ ਹੀ ਰੋਟੀਆਂ ਲਾ ਲਾ ਦਈ ਜਾਂਦੀਆਂ ਪਾਠੀਆਂ ਨੂੰ ਪਹਿਲੀ ਤੇ ਗੱਲ ਖੰਡ ਪਾੜ ਕਰਾਉਣਾ ਕਿਸੇ ਨੇ ਜੇ ਖੰਡ ਪਾੜ ਹੋ ਗਿਆ ਸਾਡੇ ਘਰ ਇਹ ਗੱਲਾਂ ਹੈ ਵਾ ਤੁਸੀਂ ਲਿਖ ਕੇ ਲੈ ਲਓ ਭਾਵੇਂ ਆਉਣ ਵਾਲੇ 5 ਸਾਲਾਂ ਨੂੰ ਤੁਸੀਂ ਪਿੰਡਾਂ 'ਚੋਂ ਖੰਡ ਪਾਠੀ ਬਿਲਕੁਲ ਨਹੀਂ ਲੱਭੋਗੇ ਤੁਹਾਡੇ ਪਿੰਡਾਂ 'ਚੋਂ ਖੰਡ ਪਾਠੀ ਖਤਮ ਹੋ ਜਾਣੇ ਅਗਲੀ ਗ੍ਰੰਥੀ ਮਜਬੂਰੀ ਦੇ ਵਿੱਚ ਗ੍ਰੰਥੀ ਦੀ ਮਜਬੂਰੀ ਆ ਜੇ ਘਰ ਵਾਲੇ ਗ੍ਰੰਥੀ ਸਿੰਘ ਕੋ ਜਾਣਦੇ ਆ ਵੀ ਖੰਡ ਪਾਠ ਉਹ ਅਗੋਂ ਆਪੇ ਹੀ ਕਹਿ ਦਿੰਦਾ ਸੁਖਮੀ ਸਾਹਿਬ ਕਰਾ ਲਓ ਉਹਨੂੰ ਪਤਾ ਪਿੰਡ 'ਚੋਂ 5-7 ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਲੈ ਕੇ ਜਾਵਾਂ ਮੈਨੂੰ ਦਿਓ ਉਹ ਪਿੰਡ ਵੀ ਫੋਨ ਕਰਨਾ ਪੈਣਾ ਉਹ ਪਿੰਡ ਵੀ ਫੋਨ ਕਰਨਾ ਪੈਣਾ ਮੈਂ 5 ਬੰਦੇ ਲੱਭ ਕੇ ਇਹਨਾਂ ਦੇ ਘਰ ਕਿੱਥੋਂ ਕਢਦੇ ਉਹਦਾ ਸੁਖਮੀ ਸਾਹਿਬ ਹੀ ਕਰਾ ਲਓ ਸਾਡੀ ਭਾਵਨਾ ਵੇਖੋ ਕਿੱਥੇ ਕਾ ਕੇ ਖਲੋ ਵਿਆਹ ਸ਼ਾਦੀ ਦੀ ਵਰੀ ਬਣਾਓ ਕੁੜਮਣੀ ਦਾ ਸੂਟ ਲਾ ਦੇ ਫਲਾਣੀ ਦਾ ਲਾ ਦੇ ਫਲਾਣੀ ਦਾ ਲਾ ਦੇ ਫਲਾਣੀ ਦਾ ਲਾ ਦੇ ਉਹਦਾ ਵੀ ਲਾ ਦੇ ਉਹਦਾ ਵੀ ਲਾ ਦੇ ਤੇ ਵਿੱਚ ਜੇ ਚੇਤਾ ਆਇਂਦਾ ਲੈ ਬਾਬੇ ਦਾ ਤੇ ਰਮਾਲਾ ਹੀ ਨਹੀਂ ਲਿਆ ਬਾਬੇ ਦਾ ਤੇ ਰਮਾਲਾ ਭੁੱਲ ਗਿਆਂ ਤੇ ਲਾਗੋ ਸਰਦਾਰ ਨੇ ਕਹਿੰਦੀ ਕੋਈ ਨਹੀਂ ਕੋਈ ਨਹੀਂ ਗੁਰਦਾਰੇ ਦੇ ਭਾਈ ਕੋ ਬਥੇਰੇ ਪੈ ਨੂੰ ਗਲ ਮਾਰੀ ਜੋ ਕੱਢ ਕੇ ਉਥੋਂ ਕੋਈ ਨਾ ਕੋਈ ਲਾ ਦੀ ਅੱਛਾ ਬੰਦਾ ਮਰ ਜੇ ਤੁਹਾਡਾ ਸੂਟ ਹੋਰ ਚੌਥੇ ਦੇ ਹੋਰ ਭੋਗ ਦੇ ਹੋਰ ਵਰੀਨੇ ਦੇ ਹੋਰ ਤੁਸੀਂ ਪਾਓ ਚਾਰ ਚਾਰ ਆਟਮਾ ਤੇ ਬਾਬੇ ਨੂੰ ਇੱਕੋ ਹੀ ਗੁਰੂ ਰਮਾਲਾ ਦਾ ਭੁਖਾ ਨਹੀਂ ਉਹ ਕਹਦੇ ਸਾਡੇ ਰਮਾਲਾ ਤੇ ਥੋੜਾ ਬੈਠਾ ਹੈ ਫਰਕ ਪੈ ਗਿਆ ਸਾਡੀ ਭਾਵਨਾ ਕਿੱਥੇ ਇਕ ਖਲੋਗੀ ਆ ਕੇ ਸਾਡੀ ਸ਼ਰਧਾ ਕਿੱਥੇ ਖਲੋਗੀ ਸੁਖ ਲੱਭਦੇ ਕਿੱਥੋਂ ਅਸੀਂ ਜੇ ਭੋਲਾ ੜਕਾ ਖੰਡ ਬਾੜ ਹੋ ਵੀ ਗਿਆ ਵਾ ਉਹ ਤੀਸਰੀ ਟੰਕੀ ਦੇ ਚਾਰ ਹਾਰ ਨਾ ਬੰਦ ਲੋ ਬੰਦਾ ਇੱਕ ਨੇ ਟੱਬਰ ਦਾ ਸੁਣਦੇ ਅੰਦਰ ਬੈਠਾ ਇੱਕ ਬੰਦਾ ਨਹੀਂ ਅੰਦਰ ਹੈਗਾ ਰਿਸ਼ਤੇਦਾਰੀ ਚ ਉਹ ਮਾਈ ਲੱਭ ਕੇ ਲਿਆਓ ਉਹ ਬਾਪੂ ਲੱਭ ਕੇ ਲਿਆਓ ਜਿਹਨੂੰ ਉੱਚਾ ਸੁਣੇ ਉਹਨੂੰ ਦੋ ਕੰਮ ਦਿੱਤੇ ਹੁੰਦੇ ਆ ਤੇ ਧੂਫ ਦੇ ਧੂਫ ਧਕਾ ਗਿਆ ਅੰਦਰ ਧੂਆਂ ਕਰਕੇ ਰਖੀ ਤੇ ਜੇ ਕੋਈ ਭੁੱਲਿਆ ਭੜ ਗਿਆ ਮਥਾ ਟੇਕਣ ਆ ਗਿਆ ਨਾ ਤੇ ਦੇਗ ਚੁੱਕ ਕੇ ਉਹਦੇ ਹੱਥਾਂ ਤੇ ਰਖਣੀ ਚੱਲ ਪਾਉ ਬਾਹਰ ਤੇ ਜਾ ਦੇਗ ਨਹੀਂ ਮਿਲੀ ਤੇ ਘਰ ਵਾਲੇ ਆਪੇ ਹੀ ਗਲਾਸੀ ਲੈ ਕੇ ਚਾਹ ਦੀ ਫੜਾ ਦਿੰਦੇ ਆਹ ਪਾਉ ਜੀ ਬਾਹਰ ਬੈ ਕੇ ਗੱਲਾਂ ਕਰੀਏ ਵੀ ਇਹਨੂੰ ਨਾ ਖਰਚਾਰ ਸੋਨ ਲੈ ਲੈਂਦੇ ਹੋ ਜੇ ਨਹੀਂ ਕਰਦੇ ਤੇ ਕਹਿ ਦਿਓ ਮੈਂ ਇੱਕ ਬੇਨਤੀ ਕਰ ਲੱਗਾ ਹਾਂ ਹਾਂ ਅਖੰਡ ਪਾਠੀ ਗ੍ਰੰਥੀ ਬਣਨਾ ਗੁਰੂ ਦਾ ਬੜਾ ਵੱਡਾ ਮਾਣ ਕਰਨ ਦੇ ਬਰਾਬਰ ਆ ਸਾਰਾ ਪਿੰਡ ਘਰਾੜੇ ਮਾਰਨ ਢਿਆਂਦਾ 3 ਵਜੇ ਉੱਠ ਕੇ ਉਹ ਤੁਹਾਡੇ ਟੱਬਰ ਦੀ ਸੁੱਖ ਮੰਗਣ ਢਿਆਂਦਾ ਰੱਬਾ ਇਹਨਾਂ ਦੀ ਸੁੱਖ ਵਰਤਾਈ ਅਹੀਂ ਉਹਏ ਬਾਬਾ ਕਰਕੇ ਬੋਲੀਏ ਸਨਮਾਨ ਕਰਿਆ ਕਰੋ ਤੇ ਅਖੰਡ ਪਾਠ ਕਰਾਉਣ ਦੀ ਪਿਰਤ ਪਾਉ ਘਰਾਂ ਦੇ ਵਿੱਚ ਜੇ ਇਸ ਚੀਜ਼ ਨੂੰ ਬਚਾਉਣਾ ਜੇ ਤੇ ਨਹੀਂ ਤੇ ਹੋਰ ਵੇਖਿਓ 2 ਘੰਟੇ ਵੀ ਔਖੇ ਲੱਗਣੇ ਗੁਰਦਾਰੇ ਦੇ ਭਾਈ ਨੇ ਆਪੇ ਕਹਿ ਦਿਆ ਕਰਨਾ ਸਿੱਧੇ ਨੌਵੇਂ ਮੱਲੇ ਦੇ ਸਲੋਕ ਹੀ ਪੜ ਲੈਨੇ ਆ ਭਾਈ